ਪੰਜਾਬ ਦੇ ਵਿੱਚ ਅੱਜ ਸਰਪੰਚਾਂ ਤੇ ਪੰਚਾਂ ਦੇ ਲਈ ਜ਼ਿਮਨੀ ਚੋਣ ਹੋਵੇਗੀ। ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰ ਦੇ ਰਾਹੀਂ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰ ਸਕਣਗੇ ਤੇ ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਕਈ ਥਾਵਾਂ ਤੇ ਆਮ ਸਹਿਮਤੀ ਦੇ ਨਾਲ ਚੋਣ ਹੋ ਚੁੱਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਮ ਪੰਚਾਇਤੀ ਚੋਣਾਂ ਪਿਛਲੇ ਸਾਲ ਪੰਦਰਾਂ ਅਕਤੂਬਰ ਨੂੰ ਹੋਈਆਂ ਸਨ। ਹਾਲਾਂਕਿ ਦੂਜੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਅੱਜ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ। ਇਹ ਫੈਸਲਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਗਿਆ। ਮੁਲਤਵੀ ਕੀਤੇ ਗਏ ਪਿੰਡਾਂ ਦੇ ਵਿੱਚ ਕੱਕਾ ਕੰਡਿਆਲਾ, ਕਾਜ਼ੀਕੋਟ, ਨਾਲਾਗੜ੍ਹ, ਪੰਡੋਰੀ, ਗੋਲਾ ਆਦਿ ਪਿੰਡ ਸ਼ਾਮਲ ਨੇ। ਚੋਣਾਂ ਰੱਦ ਹੋਣ ਦੇ ਪਿੱਛੇ ਵੋਟਰ ਸੂਚੀਆਂ ਦੇ ਵਿੱਚ ਆ ਕੋਈ ਕਮੀਆਂ ਅਤੇ ਗੜਬੜੀ ਦਾ ਕਾਰਨ ਦਿੱਤਾ ਗਿਆ। ਤਾਂ ਉੱਥੇ ਪੰਜਾਬ ਦੇ ਵਿੱਚ ਅੱਜ ਸਰਪੰਚਾਂ ਤੇ ਪੰਚਾਂ ਦੇ ਲਈ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਬੈਲਟ ਪੇਪਰ ਦੇ ਰਾਹੀਂ ਇਹ ਵੋਟਾਂ ਪੈਣਗੀਆਂ। ਠੀਕ ਕਰੀਬ ਇੱਕ ਘੰਟੇ ਬਾਅਦ ਜਿਹੜੀ ਕਿ VOTING ਦੀ ਸ਼ੁਰੂਆਤ ਹੋ ਜਾਵੇਗੀ। ਸਵੇਰੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜੋ ਕਿ ਵੋਟਾਂ ਪਾਉਣ ਦਾ ਸਮਾਂ ਹੋਵੇਗਾ ਅਤੇ ਅੱਜ ਸ਼ਾਮ ਨੂੰ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ VOTING ਹੋਣ ਜਾ ਰਹੀ ਹੈ, ਚੋਣ ਹੋਣ ਜਾ ਰਹੀ ਹੈ, ਤੇ ਸ਼ਾਮ ਤੱਕ ਪਤਾ ਲੱਗ ਜਾਵੇਗਾ ਕਿ ਆਖਰਕਾਰ ਉੱਥੋਂ ਦੀ ਆ ਪੰਚਾਇਤ ਦੀ ਕੌਣ ਅਗਵਾਈ ਕਰਦਾ ਜਾਂ ਪਿੰਡ ਦਾ ਕੌਣ ਸਰਪੰਚ ਹੋਵੇਗਾ। ਹਾਲਾਂਕਿ ਕਈ ਥਾਵਾਂ ਤੇ ਅਹਿਮ ਸਹਿਮਤੀ ਵੀ ਬਣ ਚੁੱਕੀ ਹੈ, ਆਮ ਸਹਿਮਤੀ ਦੇ ਨਾਲ ਹੀ ਚੋਣ ਹੋਈ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ ਜਿੱਥੇ ਜਿਹੜੇ ਪਿੰਡ ਦੇ ਵਿੱਚ ਸਹਿਮਤੀ ਬਣ ਜਾਂਦੀ ਹੈ, ਕਿਸੇ ਇੱਕ ਉਮੀਦਵਾਰ ਨੂੰ ਲੈ ਕੇ ਸਰਬਸੰਮਤੀ ਹੋ ਜਾਂਦੀ ਹੈ, ਫਿਰ ਸਰਬਸੰਮਤੀ ਦੇ ਨਾਲ ਹੀ ਚੋਣ ਹੋ ਜਾਂਦੀ। ਉਹਨਾਂ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਵੋਟਾਂ ਨਹੀਂ ਪੈਣਗੀਆਂ। ਹਰਿਆਣਾ ਦੇ ਵਿੱਚ ਅੱਜ ਸੀਈਟੀ ਪ੍ਰੀਖਿਆ ਦਾ ਦੂਜਾ ਦਿਨ ਹੈ। ਗਰੁੱਪ ਸੀ ਦੀ ਭਰਤੀ ਦੇ ਲਈ ਅੱਜ ਵੀ ਸੀਈਟੀ ਦੀ ਪ੍ਰੀਖਿਆ ਹੈ। ਕੱਲ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਨੇ ਪੇਪਰ ਦਿੱਤੇ ਸਨ। ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਦੇਣਗੇ ਉਮੀਦਵਾਰ। ਪਹਿਲੀ ਸ਼ਿਫਟ ਦਾ ਸ਼ਿਫਟ ਦਾ ਪੇਪਰ ਸਵੇਰੇ ਦਸ ਵਜੇ ਤੋਂ ਲੈ ਕੇ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੱਕ ਹੋਵੇਗਾ। ਆ ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਹੋਵੇਗਾ।
किसी भी तरह की हमारे।
ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਹੈ। ਹਾਂ, ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ ਹੈ। ਹਰਿਆਣਾ ਸਟਾਫ ਸਰਵਿਸ ਕਮਿਸ਼ਨ ਦੇ ਵੱਲੋਂ ਇਹ ਪ੍ਰੀਖਿਆ ਕਰਵਾਈ ਜਾ ਰਹੀ ਹੈ। ਹਰਿਆਣਾ ਦੇ ਵਿੱਚ ਗਰੁੱਪ ਸੀ ਦੇ ਅਹੁਦਿਆਂ ਦੇ ਲਈ ਇਹ ਪ੍ਰੀਖਿਆ ਕਰਵਾਈ ਜਾ ਰਹੀ ਹੈ। ਤਾਂ ਹਰਿਆਣਾ ਦੇ ਵਿੱਚ ਸੀਈਟੀ ਪ੍ਰੀਖਿਆ ਦਾ ਅੱਜ ਦੂਜਾ ਦਿਨ ਹੈ। ਕੱਲ ਵੀ ਸੀਈਟੀ ਦੀ ਪ੍ਰੀਖਿਆ ਹੋਈ ਸੀ। ਕੱਲ ਦੀ ਗੱਲ ਕੀਤੀ ਜਾਵੇ ਤਾਂ ਛੇ ਲੱਖ ਪਝੱਤਰ ਹਜ਼ਾਰ ਨੌਜਵਾਨਾਂ ਦੇ ਵੱਲੋਂ ਐਗਜ਼ਾਮ ਦਿੱਤਾ ਗਿਆ ਆ। ਤਾਂ ਗਰੁੱਪ ਸੀ ਦੀ ਭਰਤੀ ਲਈ ਅੱਜ ਵੀ ਸੀਈਟੀ ਦੀ ਪ੍ਰੀਖਿਆ ਹੋਣ ਜਾ ਰਹੀ ਹੈ। ਦਰਅਸਲ ਦੋ ਸ਼ਿਫਟਾਂ ਦੇ ਵਿੱਚ ਐਗਜ਼ਾਮ ਹੋ ਰਿਹਾ ਹੈ। ਪਹਿਲੀ ਸ਼ਿਫਟ ਦਾ ਪੇਪਰ ਅੱਜ ਸਵੇਰੇ ਦਸ ਵਜੇ ਤੋਂ ਲੈ ਕੇ ਪੌਣੇ ਬਾਰਾਂ ਵਜੇ ਤੱਕ ਹੋਵੇਗਾ। ਦੂਜੀ ਸ਼ਿਫਟ ਦਾ ਪੇਪਰ ਸਵਾ ਤਿੰਨ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਲਿਆ ਜਾਵੇਗਾ। ਤੇ ਉੱਥੇ ਹੀ ਉਮੀਦਵਾਰਾਂ ਦੀ ਸਹੂਲਤ ਨੂੰ ਲੈ ਕੇ ਖਾਸ ਬੰਦੋਬਸਤ ਵੀ ਕੀਤੇ ਗਏ ਨੇ। ਉਮੀਦਵਾਰਾਂ ਦੇ ਲਈ ਬਾਰਾਂ ਹਜ਼ਾਰ ਫ੍ਰੀ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਹੈ। ਪਚਵੰਜਾ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਤਾਇਨਾਤੀ ਕੀਤੀ ਗਈ ਹੈ।
लगातार परीक्षार्थी सोनीपत से पहुंच रहे हैं पेपर देने के लिए। अलग अलग सेंटर बनाए गए हैं। मैं मौजूद हूं कुरुक्षेत्र की नई अनाज मंडी में। यहां पर सोनीपत से बसें आ रही हैं, बाकायदा उनको सामने तस्वीरों में देख सकते हैं, यहां पर खड़ा किया जा रहा है। हालांकि पहली बार कहा गया है कि परीक्षार्थी अपने घर से निकलें, परीक्षा देने जरूर आएं, सरकार आपको अपने घर लेने आएगी, परीक्षा केंद्र पर पहुंचाएगी और आपने सिर्फ पेपर देने के लिए पहुंचना है। तो सीएट का आज दूसरा दिन है और लगातार जो परीक्षार्थी हैं वो आ रहे हैं। कल हमने आपको दिखाया कि किस तरह से डायल वन वन टू बाकायदा तरावड़ी से लेकर आई जो बच्चे जाम में फंस चुके थे और आज लगातार बसें पहुंच रही हैं। मेरे सहयोगी आपको गेट पर दिखा रहे हैं कि लगातार जो बसें आ रही हैं, देखिए तस्वीरों में कि सोनीपत से बसें आई हैं, बाकायदा उनको यहाँ पर लाया जा रहा है और जो परीक्षार्थी हैं वो लगातार परीक्षा देने के लिए पहुंच रहे हैं। कुछ परीक्षार्थी मेरे साथ खड़े हैं, उनसे बातचीत करने की कोशिश करेंगे। आपका शुभ नाम?
प्रवीण।
कहाँ से आए हैं आप?
मैं गोहाना से।
क्या बताएंगे, आपको बसें लगातार लेके आ रही है, कैसी व्यवस्था है?
बहुत बढ़िया व्यवस्था सरकार की, पहली बार देखा है इतनी बहुत अच्छी व्यवस्था सरकार की, जिस तरह से ला रही है, सेंटर में लेके जा रहे हैं, सरकार बहुत अच्छा काम कर रही है।
हम्म हाँ, अच्छा, पहले भी कभी ऐसा हुआ?
हाँ जी, नहीं पहली बार हुआ ऐसा।
अच्छा,
हम तो जॉब करते हैं, उसके बाद में जॉब दोबारा पेपर देने आए हुए हैं।
कैसी है सरकार फिर ये?
बहुत अच्छी सरकार है।
आप भी पेपर देने आए हैं? आप कहाँ से आए हैं?
गोहाना से।
क्या बताएंगे, कैसी सरकार आपको अपने घर से लेकर आए? उन्होंने कहा सिर्फ आप पैंट कमीज पाकर तैयार रहिए, सरकार लेके जाएगी आपको परीक्षा देने।
हाँ, जो बोला था वही वो कर रहे हैं न, एकदम अच्छा काम है। पहले बच्चे इधर उधर बसों में घूमते रहते थे, पेपर टाइम पे पहुंचते थे तो गेट बंद हो जाता था। अब ये वहाँ से यहाँ तक, गोहाना से कुरुक्षेत्र तक और यहाँ से जो रीजनल सेंटर है वहाँ पर पहुँचाने का अच्छा व्यवस्था है।
तो लगातार देखिए आपको दिखा रहे हैं कि बसें आ रही हैं, उनको बाकायदा अनाज मंडी के अंदर लाया जा रहा है और यहाँ पर पहुंचाया जा रहा है। हम कुछ और बच्चे जो दूर दराज से पहुंच रहे हैं उनसे बातचीत करवाने की मेरी कोशिश रहेगी कि जो लगातार जो यहाँ पर परीक्षार्थी पहुंच रहे हैं उनसे बातचीत करने की कोशिश रहेगी। आप पेपर देने आए हैं? आप में से कोई आप आए हैं पेपर देने? कहाँ से आए हैं?
गोहाना से।
क्या बताएंगे, कैसी व्यवस्था है सरकार की? लगा आपको घर से लेके आ रही सरकार और पेपर देने आ रहे हैं, फिर आप वापस भी लेके जाएगी।
बहुत बढ़िया व्यवस्था है।
हम्म।
खाने की, चाय की सुविधा है। गोहाना से बसें आ रही हैं लेके और यहाँ से स्कूलों को में छोड़ने के लिए भी बसें आई हुई हैं।
ਹੁਣ ਗੱਲ ਕਰਾਂਗੇ ਬਿਕਰਮ ਮਜੀਠੀਆ ਦੀ ਹੋਈ ਗ੍ਰਿਫਤਾਰੀ ਨੂੰ ਲੈ ਕੇ ਭਖੀ ਸਿਆਸਤ ਦੀ। ਅਕਾਲੀ ਆਗੂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਮੌਜੂਦਾ ਤੇ ਸਾਬਕਾ ਸੀਐਮ ਆਹਮੋ ਸਾਹਮਣੇ ਨੇ। ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਮਜੀਠੀਆ ਦੀ ਹਮਾਇਤ ਕਰਨ ਤੇ ਸੀਐਮ ਮਾਨ ਨੇ ਤਿੱਖੇ ਨਿਸ਼ਾਨੇ ਸਾਧੇ, ਜਿਸ ਤੇ ਕਿ ਵਿਰੋਧੀ ਧਿਰਾਂ ਨੇ ਵੀ ਪਲਟਵਾਰ ਕੀਤਾ।
ਪੱਚੀ ਜੂਨ ਨੂੰ ਅਕਾਲੀ ਆਗੂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ, ਪਰ ਇਸ ਦਾ ਸੇਕ ਅਜੇ ਵੀ ਬਰਕਰਾਰ ਹੈ। ਗ੍ਰਿਫਤਾਰੀ ਦੇ ਠੀਕ ਇੱਕ ਮਹੀਨੇ ਦੇ ਬਾਅਦ ਸਾਬਕਾ ਸੀਐਮ ਕੈਪਟਨ ਅਮਰਿੰਦਰ ਦਾ ਬਿਆਨ ਵੀ ਆ ਗਿਆ। ਕੈਪਟਨ ਅਮਰਿੰਦਰ ਨੇ ਜਿੱਥੇ ਬਿਕਰਮ ਮਜੀਠੀਆ ਦੀ ਹਮਾਇਤ ਕੀਤੀ, ਉੱਥੇ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਪੂਰੀ ਕਾਰਵਾਈ ਨੂੰ ਰਾਜਨੀਤਿਕ ਅਤਿਆਚਾਰ ਕਰਾਰ ਦੇ ਦਿੱਤਾ। ਤਾਂ ਅੱਗੋਂ ਮੁੱਖ ਮੰਤਰੀ Bhagwant Mann ਦਾ ਵੀ ਬਿਆਨ ਆਇਆ, ਜਿਨ੍ਹਾਂ ਤਿੱਖਾ ਨਿਸ਼ਾਨਾ ਸਾਧਦਿਆਂ ਕਿਹਾ ਕਿ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ ਤੇ ਇਹ ਵੀ ਸਵਾਲ ਕਰ ਦਿੱਤਾ ਕਿ ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ। ਹੁਣ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਪਹਿਲਾਂ ਕੈਪਟਨ ਅਮਰਿੰਦਰ ਨੇ ਟਵੀਟ ਕਰਦੇ ਹੋਏ ਕੀ ਲਿਖਿਆ ਤੇ ਇਸ ਤੇ ਮੁੱਖ ਮੰਤਰੀ ਮਾਨ ਨੇ ਕਿਵੇਂ ਪਲਟਵਾਰ ਕੀਤਾ।
ਪੰਜਾਬ ਸਰਕਾਰ ਦਾ ਮੰਨਣਾ ਹੈ ਕਿ ਸਨਸਨੀਖੇਜ਼ ਗੱਲਾਂ ਸਿਆਸੀ ਬਦਲਾਖੋਰੀ, ਸ਼ਾਸਨ ਦਾ ਬਦਲ ਹਨ। ਪੰਜਾਬ ਨੇ ਕਦੇ ਵੀ ਲੋਕਤੰਤਰ ਤੇ ਅਜਿਹਾ ਘਿਨਾਉਣਾ ਹਮਲਾ ਨਹੀਂ ਦੇਖਿਆ, ਜਿੱਥੇ ਉਹਨਾਂ ਦੇ ਕੁਸ਼ਾਸਨ ਅਤੇ ਭ੍ਰਿਸ਼ਟਾਚਾਰ ਦੇ ਆਲੋਚਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਚੁੱਪ ਕਰਵਾਇਆ ਜਾ ਰਿਹਾ ਹੈ। ਬਿਕਰਮ ਸਿੰਘ ਮਜੀਠੀਆ ਨੂੰ ਪਰੇਸ਼ਾਨ ਕਰਨਾ ਉਹਨਾਂ ਦੀਆਂ ਅਣਮਨੁੱਖੀ ਚਾਲਾਂ ਦੀ ਇੱਕ ਹੈਰਾਨ ਕਰਨ ਵਾਲੀ ਉਦਾਹਰਣ ਹੈ। ਮੈਂ ਇਸ ਰਾਜਨੀਤਿਕ ਅਤਿਆਚਾਰ ਦੀ ਸਖਤ ਨਿੰਦਾ ਕਰਦਾ ਹਾਂ।
ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਤੇ ਮਾਨਵ ਅਧਿਕਾਰਾਂ ਦੀ ਚਿੰਤਾ ਹੋ ਗਈ। ਜਦੋਂ ਲੋਕਾਂ ਦੇ ਪੁੱਤ ਤੁਹਾਡੇ ਤੇ ਤੁਹਾਡੇ ਭਤੀਜੇ ਦੇ ਰਾਜ 'ਚ ਤੜਫ ਤੜਫ ਮਰ ਰਹੇ ਸੀ, ਉਸ ਵੇਲੇ ਤੁਸੀਂ ਮਹਿਫਿਲਾਂ 'ਚ ਬੈਠੇ ਸੀ। ਹੁਣ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ, ਪਰ ਅਫਸੋਸ ਬਹੁਤ ਕੁਝ ਗਵਾ ਕੇ। ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਕਹਿ ਕੇ ਖਹਿੜਾ ਛੁਡਵਾਵੇਗੀ। ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ?
ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ 'ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਮੈਨੂੰ ਚਿੰਤਾ ਹੈ। ਹੁਣ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ।